IIR ਪੁਸ਼ਾ ਨਵੀਂ ਦਿੱਲੀ ਦੇ ਵੱਲੋਂ ਕਣਕ ਦੀਆਂ ਦੋ ਕਿਸਮਾਂ ਪਿਛਲੇ ਸਾਲ ਰਿਲੀਜ਼ ਕੀਤੀਆਂ ਗਈਆਂ ਜਿਨ੍ਹਾਂ ਦਾ ਬੀ ਬੇਰਾ ਕਿਸਾਨਾਂ ਨੇ ਥੋੜੇ-ਥੋੜੇ ਰਕਬੇ ਦੇ ਵਿੱਚ ਪਿਛਲੇ ਸਾਲ ਵੀ ਕੀਤਾ ਤੇ ਇਸ ਸਾਲ ਵੀ ਕੀਤਾ ਵੈਰਾਈਟੀਆਂ ਨੇ HD3386 ਤੇ HD3385 HD3386 ਦੀਆਂ ਢਾਈ ਕਕਨਾਲਾਂ ਆਪਾਂ ਨੇ ਆਪਣੇ ਖੇਤ ਦੇ ਵਿੱਚ ਬੀਜੀਆਂ ਹੋਈਆਂ ਨੇ ਵੈਰਾਈਟੀ ਕਦੋਂ ਬੀਜੀ ਕਿੰਨਾ ਸੀਡ ਪਾਇਆ ਤੇ ਅੱਜ ਕਿੰਨੇ ਦਿਨ ਦੀ ਹੋ ਗਈ ਕਿ ਇਸ ਦੇ ਉੱਪਰ ਆਪਾਂ ਨੇ ਜਿਹੜਾ ਹਾਲੇ ਤੱਕ ਕੀਤਾ ਹੈਗਾ 15 ਨਵੰਬਰ ਨੂੰ ਜਿਹੜੀ ਆਪਾਂ ਨੇ ਇਹ ਕਣਕ ਦੀ ਕਿਸਮ ਬੀਜੀ ਐਚ ਡੀ 3386 ਤੁਸੀਂ ਵੀ ਦੱਸਣਾ ਵੀ ਤੁਸੀਂ ਕਿੰਨਾ ਕ ਰਕਬਾ ਲਾਇਆ ਹੈਗਾ ਕਿਸਾਨ ਤੋਂ ਬੀਜ ਲਿਆ ਜਾਂ ਪੂਸ਼ਾ ਯੂਨੀਵਰਸਿਟੀ ਦਿੱਲੀ ਦੇ ਵਿੱਚੋਂ ਸੀਡ ਲਿਆ ਕਿਉਂਕਿ ਆਪਾਂ ਨੇ 20 ਕਿਲੋ ਸੀਡ ਲਿਆ ਸੀ ਆਈਆਰ ਪੂਸ਼ਾ ਨਵੀਂ ਦਿੱਲੀ ਤੋਂ ਕਿਉਂਕਿ ਇੱਕ ਆਧਾਰ ਕਾਰਡ ਦੇ ਉੱਪਰ 10 ਕਿਲੋ ਸੀਡ ਜਿਹੜਾ ਮਿਲਦਾ ਸੀ ਕਣਕ ਦਾ ਆਪਾਂ ਨੇ 20 ਕਿਲੋ ਸੀਡ 2000 ਰਿਕਾਰਡ ਤੇ ਲਿਆ ਸੀਗਾ ਤੇ ਢਾਈ ਕਨਾਲਾਂ ਦੇ ਵਿੱਚ ਆਪਾਂ ਨੇ 14 ਕਿਲੋ ਸੀਡ ਪਾਇਆ ਸੀਗਾ 20 ਕਿਲੋ ਦੇ ਵਿੱਚੋਂ 14 15 ਕਿਲੋ ਸੀਡ ਪਾਇਆ ਤੇ 5 ਕਿਲੋ ਜਿਹੜਾ ਕਣਕ ਦਾ ਬੀਜ ਆਪਾਂ ਕੋਲੇ ਬਚ ਗਿਆ ਦੀ ਬਾਕੀ 14 ਕਿਲੋ ਦੇ ਨਾਲ ਆਈਕ ਨਾਲ ਆ ਦਾ ਜਿਹੜਾ ਆਪਾਂ ਨੇ ਬੀਵਿਆਰਾ ਕੀਤਾ ਹੈਗਾ ਤੇ ਡੀਏਪ ਘੱਟ ਮਿਲੇ ਸੀ ਆਪਾਂ ਨੇ 06 ਵਾਲੇ ٹیਐਸਪੀ ਖਾਦ ਵਰਤੀ ਹੈਗੀ ਆ ਹੁਣ ਤੱਕ ਅੱਜ 25 ਜਨਵਰੀ ਹੋ ਗਈ ਅੱਜ ਕਿਸਮੇ 70 ਦਿਨ ਦੀ ਹੋ ਗਈ ਇੱਕ ਤਾਂ ਵੈਰਾਈਟੀ ਬੜੀ ਵਧੀਆ ਹੈ ਦੇਖੋ ਕੁਝ ਕੁ ਕਿਸਾਨ ਭਰਾਵਾਂ ਨੇ ਇਸ ਸਾਲ ਗਲਤੀਆਂ ਵੀ ਕੀਤੀਆਂ ਨੇ ਬੜੀਆਂ ਕਿਸਮਾਂ ਦੇ ਵਿੱਚ ਕਹਿ ਰਿਹਾ ਹੈ ਵੀ ਕਣਕਾਂ ਨੇ ਜਿਹੜੀਆਂ ਸਮੇ ਤੋਂ ਪਹਿਲਾਂ ਨਸਾਰਾ ਲੈ ਰਹੀਆਂ ਨੇ ਕਿਉਂਕਿ ਇਸ ਵਾਰ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਵੀ ਜਿਹੜੀਆਂ ਜ਼ਿਆਦਾ ਅਗੇਤੀਆਂ ਕਣਕਾਂ ਬੀਜੀਆਂ ਜਾਣਗੀਆਂ ਉਹਨਾਂ ਦੀ ਜਿਹੜਾ ਛੱਟਾ ਡੰਡੀ ਚੜਨਾ ਜਿਹਨੂੰ ਆਪਾਂ ਨਾਲੀ ਚੜਨਾ ਕਹਿੰਦੇ ਆ ਉਹਦੇ ਉਹਦੇ ਵਿੱਚ ਪ੍ਰੋਬਲਮ ਆ ਸਕਦੇ ਆ ਗਰਮੀ ਕਰਕੇ ਕਿਉਂਕਿ ਹੁਣ ਦਾ ਟੈਂਪਰੇਚਰ ਦੇਖ ਲੋ ਕਿੰਨਾ ਹੈ ਰਾਤ ਨੂੰ ਕੋਰਾ ਵਗੈਰਾ ਪੈ ਜਾਂਦਾ ਦਿਨੇ ਜ਼ਿਆਦਾ ਜਿਹੜੀ ਗਰਮੀ ਹੁੰਦੀ ਹੈ ਠੀਕ ਹੈ ਤੇ ਹੁਣ ਤੱਕ ਆਪਾਂ ਨੇ ਇਹਦੇ ਵਿੱਚ ਦੋ ਸਪਰੇਹਾਂ ਮੈਗਨੀਸਿਅਮ ਸਲਫੇਟ ਦੀ ਇੱਕ ਸਪਰੇਹ 30 ਦਿਨਾਂ ਤੇ ਦੂਸਰੀ ਸਪਰੇਹ 60 ਦਿਨਾਂ ਤੇ ਕੀਤੀ ਸੀ ਇੱਕ ਆਪਾਂ ਨੇ ਇਹਦੇ ਉੱਪਰ ਚੌੜੇ ਪੱਤੇ ਵਾਸਤੇ ਦਵਾਈ ਵਰਤੀ ਹੈਗੀ ਆ ਤੇ 2.5 ਗੱਟੇ ਯੂਰੀਆ ਦੇ ਕਿੱਲੇ ਦੇ ਡਿਵਾਈਡ ਕੀਤਾ ਹੋਇਆ ਇਹਨਾਂ ਸਮਝੋ 2.5 ਨਾਲਾਂ ਦੇ ਵਿੱਚ 2.5 ਗੱਟੇ ਪਾਤੇ ਹੋਣਗੇ ਕਿੱਲੇ ਦੀ ਵੰਡ ਦੇ ਹਿਸਾਬ ਦੇ ਨਾਲ 2.5 ਗੱਟੇ ਯੂਰੀਆ ਦੇ ਤੇ ਪਹਿਲਾਂ TSP ਖਾਦ ਦਿੱਤੀ ਹੈਗੀ ਜੀਰੋ ਡਲ ਦੇਣਾ ਬੀਜੀ ਗਈ ਤੇ 15 ਨਵੰਬਰ ਨੂੰ ਜਿਹੜਾ ਇਹਦਾ ਚਾਪਾ ਨੇ ਬੀਵਿਆਰਾ ਕੀਤਾ ਹੈਗਾ ਕਿਉਂਕਿ ਹੁਣ ਤੱਕ ਦੀ ਕਿਸਮ ਬੜੀ ਵਧੀਆ ਖਰੀ ਹੈ ਜਿਹੜੀ ਇਹ 80 ਦੇ ਦਿਨ ਤੇ ਜਾ ਕੇ ਜਿਹੜੀ ਗੋਪ ਦੇ ਵਿੱਚ ਛਿੱਟਾ ਜਿਹੜਾ ਰੈਡੀ ਕਰ ਲੇਗੀ 95 100 ਦਿਨ ਤੇ ਜਾ ਕੇ ਹੈਡਿੰਗ ਸਟੇਜ ਜਿਹੜੀ ਇਸ ਕਿਸਮ ਦੀ ਆਉਣੀ ਹੈਗੀ ਆ ਕਿਉਂਕਿ ਹਲੇ ਲਗਭਗ ਅੱਜ 70 ਦਿਨ ਦੀ ਹੋਈ ਹੈਗੀ ਆ ਇਸ ਕਿਸਮ ਨੂੰ ਦੇਖਾਂਗੇ ਵੀ ਕਿੰਨੇ ਦਿਨਾਂ ਦੇ ਵਿੱਚ ਪੱਕਦੀ ਹੈਗੀ ਆ ਤੇ ਵੱਡਣ ਸਮੇ ਕੀ ਇਸ ਕਿਸਮ ਦਾ ਜਿਹੜਾ ਝਾੜ ਆਉਂਦਾ ਹੈਗਾ ਹੁਣ ਕਈ ਵਾਰ ਕਿਸਾਨ ਭਰਾ ਕੀ ਕਰਦੇ ਆ ਨਵੇਂ ਕਿਸਮ ਦੇ ਪਿੱਛੇ ਜਾਦਾ ਪੈ ਜਾਂਦੇ ਆ ਜਿਆਦੇ ਗੇਤਾ ਬੀਜ ਲੈਂਦੇ ਆ ਜਾਂ ਕੋਈ ਉਹਦੇ ਵਿੱਚ ਕੋਈ ਤੱਤਾਂ ਵਾਲੀ ਸਪਰੇ ਨਹੀਂ ਕਰਦਾ ਕਿਉਂਕਿ ਮੈਗਨੀਸਲਵੇਟ ਦੀ ਹੁਣ 50% ਕਿਸਾਨ ਭਰਾ ਦੋ ਦੋ ਸਪਰੇਆ ਕਰਦੇ ਆ ਬੈਨੀਫਿਟ ਉਸ ਚੀਜ਼ ਦਾ ਮਿਲਦਾ ਹੈਗਾ ਕਿਉਂਕਿ ਇਸ ਸਾਲ ਕੋਈ ਵੀ ਤੁਹਾਡੇ ਕੋਲ ਕਿਸਮ ਲੱਗੀ ਹੋਈ ਆ ਉਹਦੇ ਉੱਪਰ ਫੰਗੀ ਸੈਡ ਐਨਪੀ ਕਿ 13 ਯੂਰੋ 45 85 90 100 ਦਿਨ ਤੇ ਜਾ ਕੇ ਕਰੋ ਕਿਉਂਕਿ ਇਸ ਸਾਲ ਝੰਡੇ ਪੱਤੇ ਨੂੰ ਰੋਗ ਰਹਿ ਤੱਕਣਾ ਬੜਾ ਹੀ ਜ਼ਰੂਰੀ ਹੈਗਾ ਕਿਉਂਕਿ ਮੌਸਮ ਹੈ ਜਿਹੜਾ ਉਹ ਬਦਲਦਾ ਜਾ ਰਿਹਾ ਫਸਲ ਸਟ੍ਰੈਸ ਗਰਮੀ ਦੀ ਮਾਰ ਜਿਹੜੀ ਲੈ ਸਕਦੀ ਹੈਗੀ ਆ ਕਿਉਂਕਿ ਢਾਈ ਕਨਾਲਾਂ ਆਪਾਂ ਨੇ ਬੀਜੀਆਂ ਨੇ ਆਪਾਂ ਨੂੰ ਪਤਾ ਲੱਗ ਜਾਣਾ ਵੀ ਢਾਈ ਕਨਾਲਾਂ ਦੇ ਵਿੱਚ ਕਿੰਨਾ ਜਿਹੜਾ ਇਹ ਝਾੜ ਦੇ ਕੇ ਜਾਂਦੀ ਹੈਗੀ ਆ ਸੀਡ ਵੀ ਤੁਹਾਨੂੰ ਦੱਸਿਆ ਵੀ 14 ਕਿਲੋ ਸੀਡ ਪਾ ਕੇ ਕਣਕ ਦੇ ਬੀਜੇ 0 ਡਿਲ ਦੇਣਾ ਬੀਜੇ ਆ TSP 0 ਵਾਲੀ ਖਾਦ ਪਾਈ ਆ 2.5 ਗੱਟੇ ਯੂਰੀਆ ਦਾ ਹਿਸਾਬ ਆ ਦੋ ਸਪਰੇਹਾਂ ਮੈਗਨੀਸ ਸਲਫੇਟ ਦੀ ਇੱਕ ਇਹਦੇ ਵਿੱਚ ਆਪਾਂ ਨੇ 1.5 ਤੋਂ 2 ਕਿਲੋ ਸਲਫਰ ਦਿੱਤਾ ਹੈਗਾ ਕਿਉਂਕਿ ਦੋ ਹਲੇ ਤੱਕ ਇਹਨੂੰ ਪਾਣੀ ਲੱਗ ਚੁੱਕਿਆ ਤੇ ਦੋ ਵਧੀਆ ਬਾਰਸ਼ਾਂ ਪੈ ਚੁੱਕੀਆਂ ਨੇ ਤੇ ਹੁਣ ਤੱਕ ਦੀ ਵੈਰੈਟੀ ਬੜੀ ਵਧੀਆ ਫੋਟ ਸ਼ੁਰवाती ਫਰੂ ਜਿਹੜੀ ਫੋਟ ਹੈ ਬੜੀ ਵਧੀਆ ਹੈਗੀ ਹੈ ਜੇ ਕਿਸਮ ਚੰਗਾ ਝਾੜ ਦਿੰਦੀ ਹੈਗੀ ਤਾਂ ਆਪਾਂ ਇਹਦਾ ਰਕਬਾ ਵੀ ਜਿਹੜਾ ਜ਼ਰੂਰ ਬਤਾਵਾਂਗੇ ਕਿਉਂਕਿ ਹਰ ਰੋਜ਼ ਆਪਾਂ ਫਸਲਾਂ ਸੰਬੰਧਿਤ ਤੇ ਤੱਤਾਂ ਵਾਲੀਆਂ ਸਪ੍ਰੇਹਾਂ ਸੰਬੰਧਿਤ ਹਰ ਵੀ ਸਾਈਡ ਸਪ੍ਰੇਹਾਂ ਸੰਬੰਧਿਤ ਜਾਣਕਾਰੀ ਆਪਾਂ ਆਪਣੇ ਕਿਸਾਨ ਭਰਾਵਾਂ ਨੂੰ ਜਿਹੜੀ ਦਿੰਦੇ ਹੈਗੇ ਆ ਕਿਉਂਕਿ ਪਿਛਲੇ 2-3 ਸਾਲ ਤੋਂ ਆਪਾਂ ਸੋਸ਼ਲ ਮੀਡੀਆ ਦੇ ਉੱਪਰ 2-3 ਸਾਲ ਤੋਂ ਕੰਮ ਕਰ ਰਹੇ ਆਂ ਖੇਤੀਬਾੜੀ ਦੇ ਨਵੇਂ ਬੀਜਾਂ ਸੰਬੰਧਿਤ ਝੋਨਾ ਚਿਕਨਕਾ ਉਹਦੇ ਸੰਬੰਧਿਤ ਜਾਣਕਾਰੀ ਜਿਹੜੀ ਰੱਖਦੇ ਹੈਗੇ ਪਿਛਲੇ 9-10 ਸਾਲ ਤੋਂ ਕਿਸਾਨਾਂ ਦੇ ਨਾਲ ਜਿਹੜੇ ਵਿਚਰਦੇ ਹੈਗੇ ਆ ਕਿਉਂਕਿ ਖੇਤੀ ਦਾ ਬਹੁਤ ਵੱਡਾ ਸਰਕਲ ਹੈਗਾ ਹੁਣ ਜਿਵੇਂ ਇਸ ਸਾਲ ਦਿੱਕਤ ਕੀ ਆ ਰਹੀ ਆ ਕਿਸਾਨ ਭਰਾਵਾਂ ਨੂੰ ਦੇਖੋ ਹਾਰਬੀ ਸਾਈਡ ਦੀ ਦਿੱਕਤ ਆਈ ਹੋਈ ਆ ਗੁੱਲੀ ਡੰਡਾ ਚੌੜਾ ਪੱਤਾ ਕਹਿੰਦੇ ਇਹਨੂੰ ਆਪਾਂ ਇਸ ਸਾਲ ਜਦੋਂ ਸਪਰੇਅ ਕਰਨ ਦਾ ਸਮਾਂ ਸੀਗਾ ਉਦੋਂ ਜਿਹੜੀ ਵਾਰਸ਼ਪ ਹੈਗੀ ਜਿਨ੍ਹਾਂ ਨੇ ਪ੍ਰੀ ਨਰਸਰੀ ਵਰਤੇ ਉਹਨਾਂ ਦੇ ਠੀਕ ਰਿਜ਼ਲਟ ਮਿਲਿਆ ਪਰ ਜਿਹੜੇ ਉਸ ਤੋਂ ਬਾਅਦ ਵਾਈਆਂ ਕਰ ਰਿਹਾ ਕਿਤੇ ਚੰਗਾ ਰਿਜ਼ਲਟ ਮਿਲ ਰਿਹਾ ਕਿਤੇ ਮਾੜਾ ਰਿਜ਼ਲਟ ਮਿਲ ਰਿਹਾ ਤੇ ਅੱਜ ਐਨਾ ਕੀ ਸੀ ਐਚਡੀ 338 ਕਿਸਮ ਬਾਰੇ ਦੱਸਣਾ ਸੀ ਐਨੇ ਦਿਨ ਦੀ ਕਿਸਮ ਹੈਗੀ ਤੁਸੀਂ ਵੀ ਆਪਣਾ ਦੱਸਣਾ ਵੀ ਤੁਸੀਂ ਇਸ ਕਿਸਮ ਦਾ ਕਿੰਨਾ ਕਰਕਬਾ ਜਿਹੜਾ ਬੀਜਿਆ ਹੈਗਾ ਤੇ ਹੁਣ ਤੱਕ ਦੀ ਕਿੰਨੇ ਦਿਨ ਦੀ ਫਸਲ ਹੋ ਚੁੱਕੀ ਆ ਕਿਸ ਤਰ੍ਹਾਂ ਦੀ ਫਸਲ ਖੜੀ ਹੈਗੀ ਆ ਕੋਈ ਕਿਉਂਕਿ ਜਿਆਦੇ ਅਗੇਤੀ ਕਣਕੀ ਬੀਜ ਜੀ ਫੇਲ ਹੁੰਦੀ ਹੈ ਇਸ ਸਾਲ ਜਿਵੇਂ ਜਿੰਨਾ ਕਿਸਾਨ ਪਰਮਾ ਨੇ 5 ਨਵੰਬਰ ਤੋਂ 15-20 ਨਵੰਬਰ ਤੱਕ ਕਣਕਾਂ ਦੇ ਬੀਜੀਆਂ ਨੇ ਬਹੁਤ ਸੋਹਣੀਆਂ ਕਣਕਾਂ ਖੜੀਆਂ ਨੇ ਤੇ ਜਿਹੜੇ ਵਿੱਚ ਕਿਸਾਨ ਪਰਮਾ ਨੇ ਵਾਲੀਆਂ ਕੀਤੀਆਂ ਕਣਕਾਂ ਬੀਜੀਆਂ ਉਹ ਕਣਕਾਂ ਜਿਹੜੀਆਂ ਅਗੇਤਾ ਛੱਟਾ ਕੱਢ ਗਈਆਂ ਅਗੇਤਾ ਅਨਸਾਰਾ ਲੈ ਗਈਆਂ ਮੈਨੂੰ ਨਹੀਂ ਲੱਗਦਾ ਵੀ ਇਸ ਗਰਮੀ ਦੇ ਕਰਕੇ ਉਹ ਚੰਗਾ ਝਾੜ ਦੇ ਸਕਣੀ ਆ ਪਰ ਗੱਲ ਉਹੀ ਆਉਂਦੀ ਆ ਫੇਰ ਵੀ ਜਦੋਂ ਖੁਆਸਲ ਕੱਟੀ ਜਾਂਦੀ ਆ ਫਸਲੀ ਹਾਰਵੈਸਟਿੰਗ ਹੁੰਦੀ ਆ ਅਸਲੀਟਾਡ ਦਾ ਦਾ ਅਨੁਮਾਨ ਉਦੀ ਲਾਇਆ ਜਾ ਸਕ ਅੱਜ ਦੀ ਘੜੀ 70 75 ਦਿਨ ਦਾ ਜਿਹੜਾ ਏਰੀਆ ਬਹੁਤ ਵਧੀਆ